ਅੱਜ ਫਿਰੋਜ਼ਪੁਰ ਵਿੱਚ ਇੱਕ ਸੜਕੀ ਹਾਦਸਾ ਵਾਪਰਿਆ ਹੈ, ਜਿਸ ਵਿੱਚ ਇੱਕ ਮੋਟਰਸਾਈਕਲ ਨੂੰ ਇੱਕ ਬੱਸ ਨੇ ਟੱਕਰ ਮਾਰ ਦਿੱਤੀ ਹੈ। ਤਾਂ ਵੱਡੀ ਖਬਰ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਫਿਰੋਜ਼ਪੁਰ ਵਿੱਚ ਇੱਕ ਦਰਦਨਾਕ ਹਾਦਸਾ ਜਿਹੜਾ ਉਹ ਵਾਪਰਿਆ, ਇੱਕ ਬੱਸ ਨੇ ਮੋਟਰਸਾਈਕਲ ਨੂੰ ਟੱਕਰ ਜਿਹੜੀ ਹੈ ਉਹ ਮਾਰ ਦਿੱਤੀ ਹੈ। ਜਾਣਕਾਰੀ ਦਿੰਦਿਆਂ ਮ੍ਰਿਤਕ ਔਰਤ ਦੇ ਪਤੀ ਨੇ ਦੱਸਿਆ ਕਿ ਉਹ ਜਲਾਲਾਬਾਦ ਤੋਂ ਵਾਪਸ ਜਗਰਾਉਂ ਜਾ ਰਹੇ ਸਨ ਅਤੇ ਜਿਵੇਂ ਹੀ ਉਹ ਪਿੰਡ ਖਾਈ ਵਿਖੇ ਪਹੁੰਚੇ ਤਾਂ ਬੱਸ ਨੇ ਜਿਹੜੀ ਹੈ ਉਹਨਾਂ ਦੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ ਅਤੇ ਬੱਸ ਉਸ ਦੀ ਪਤਨੀ ਨੂੰ ਕੁਚਲਦੇ ਹੋਏ ਅੱਗੇ ਲੰਘ ਗਈ, ਤਾਂ ਉਸ ਦੀ ਮੌਕੇ ਤੇ ਹੀ ਮੌਤ ਜਿਹੜੀ ਹੈ ਉਹ ਹੋ ਗਈ ਆ। ਤਾਂ ਮ੍ਰਿਤਕਾ ਦੇ ਪਤੀ ਨੇ ਵੀ ਦੱਸਿਆ ਕਿ ਉਹਨਾਂ ਦੇ ਦੋ ਬੱਚੇ ਆ, ਤਾਂ ਘਰ ਵਿੱਚ ਗਮ ਦਾ ਜਿਹੜਾ ਮਾਹੌਲ ਆ ਉਹ ਇਸ ਟਾਈਮ ਛਾਇਆ ਹੋਇਆ। ਤਾਂ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਆ ਕਿ ਉਹਨਾਂ ਨੂੰ ਇਨਸਾਫ ਜਿਹੜਾ ਉਹ ਦਿੱਤਾ ਜਾਵੇ ਅਤੇ ਬਣਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ। ਤਾਂ ਕੀ ਕੁਝ ਕਹਿਣਾ ਹੈ ਪਰਿਵਾਰਕ ਮੈਂਬਰਾਂ ਦਾ ਹੋਰ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ। ਭਾਜੀ, ਨਾਮ ਕੀ ਹੈ ਤੁਹਾਡਾ?
ਲਾਭ ਸਿੰਘ ਜੀ।
ਭਾਜੀ, ਕੀ ਗੱਲਬਾਤ ਹੋਈ, ਕੀ ਘਟਨਾ ਵਾਪਰੀ ਹੈ?
ਅਸੀਂ ਆਪਣੇ ਸਹੁਰੇ ਪਰਿਵਾਰ ਨੂੰ ਮਿਲ ਕੇ ਵਾਪਸ ਜਲਾਲਾਬਾਦ ਤੋਂ ਜਗਰਾਉਂ ਆ ਰਹੇ ਸੀਗੇ। ਖਾਈ ਅੱਡੇ ਦੇ ਵਿੱਚ ਸਾਡਾ ਐਕਸੀਡੈਂਟ ਹੋਇਆ ਵਾ, ਜਿਹਦੇ ਵਿੱਚ ਮੋਟਰਸਾਈਕਲ ਵੱਜਣ ਕਰਕੇ ਵੀ ਅਸੀਂ ਬੱਸ ਦੇ ਮੂਹਰੇ ਜਾ ਡਿੱਗੇ ਤੇ ਬੱਸ ਕਰਕੇ ਮੇਰੇ ਘਰਦਿਆਂ ਦੀ ਡੈਥ ਹੋਈ ਹੈ।
ਕਿੰਨੀ ਕੁ ਉਮਰ ਸੀ ਤੇ ਕਿੰਨੇ ਬੱਚੇ ਸੀ?
ਦੋ ਬੇਟੇ ਸੀਗੇ, 30 ਤੋਂ 35 ਸਾਲ ਉਹਨਾਂ ਦੀ ਉਮਰ, 35 ਤੋਂ 36 ਸਾਲ ਉਹਨਾਂ ਦੀ ਉਮਰ ਸੀਗੀ। ਦੋ ਬੇਟੇ ਸੀ, ਇੱਕ 18 ਸਾਲ ਦਾ ਵਾ, ਇੱਕ 14 ਸਾਲ ਦਾ।
ਵਾਪਸ ਜਗਰਾਉਂ ਜਾ ਰਹੇ ਸੀ?
ਹਾਂਜੀ, ਵਾਪਸ ਜਗਰਾਉਂ ਜਾ ਰਹੇ ਸੀਗੇ।
ਕੋਈ ਪਤਾ ਲੱਗਾ ਕਿ ਮੋਟਰਸਾਈਕਲ ਚਾਲਕ ਕੌਣ ਸੀਗਾ ਜਾਂ ਫੜਿਆ ਗਿਆ ਜਾਂ ਨਹੀਂ?
ਨਹੀਂ ਵੀਰ ਜੀ, ਉਦੋਂ ਤੱਕ ਤਾਂ ਸਾਨੂੰ ਕੁਝ ਨਹੀਂ ਸੀ ਪਤਾ ਲੱਗਿਆ ਵੀ ਫੜਿਆ ਗਿਆ ਕਿ ਨਹੀਂ ਫੜਿਆ ਗਿਆ, ਪਰ ਜਦੋਂ ਇਹਨਾਂ ਦਾ ਚਲਾਨ ਕੱਟਿਆ ਗਿਆ ਵਾ, ਉਦੋਂ ਸਾਨੂੰ ਪਤਾ ਲੱਗਿਆ ਵੀ ਮੋਟਰਸਾਈਕਲ ਵੀ ਫੜਿਆ ਗਿਆ ਵਾ, ਉਹਦਾ ਵੀ ਪਤਾ ਲੱਗ ਗਿਆ, ਜਿਹੜੀ ਸਰਕਾਰੀ ਡਿਪੂ ਦੀ ਬੱਸ ਸੀਗੀ ਉਹਦਾ ਵੀ ਪਤਾ ਲੱਗ ਗਿਆ, ਪਰ ਉਹਨੂੰ ਹਜੇ ਤੱਕ ਇਹਨਾਂ ਨੇ ਅਰੈਸਟ ਨਹੀਂ ਕੀਤਾ ਗਾ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਇਨਸਾਫ ਚਾਹੀਦਾ ਹੋਰ ਸਾਨੂੰ, ਵੀ ਸਾਡਾ ਜੀ ਗਿਆ ਵਾ, ਸਾਨੂੰ ਜੀ ਤੇ ਨਹੀਂ ਮੁੜ ਸਕਦਾ ਸਾਡਾ, ਪਰ ਸਾਨੂੰ ਇਨਸਾਫ ਦਿੱਤਾ ਜਾਵੇ।
ਤੇ ਹੁਣ ਪੋਸਟਮਾਰਟਮ ਲਈ ਲਿਆਂਦਾ ਗਿਆ?
ਹਾਂਜੀ, ਪੋਸਟਮਾਰਟਮ ਨੂੰ ਲਿਆਂਦਾ ਵਾ।
ਭਾਜੀ, ਕੀ ਨਾਮ ਸੀ ਤੁਹਾਡਾ?
ਰਿੰਕੂ ਸਿੰਘ ਜੀ।
ਭਾਜੀ, ਕੀ ਘਟਨਾ ਵਾਪਰੀ, ਕਿਸ ਤਰ੍ਹਾਂ ਐਕਸੀਡੈਂਟ ਜਿਹੜਾ ਹੋਇਆ?
ਘਟਨਾ ਇਸ ਤਰ੍ਹਾਂ ਜੀ, ਮੇਰੇ ਫਾਦਰ ਜੀ ਦੀ ਅੱਖਾਂ ਦੀ ਲਾਈਟ ਬਣਵਾਈ ਸੀ ਤੇ ਉਹਨਾਂ ਦਾ ਪਤਾ ਕਰਨ ਆਏ ਨੇ। ਸਵੇਰ 10 ਕੁ ਵਜੇ ਆਏ ਨੇ ਤੇ ਕਹਿੰਦੇ ਚੱਲ ਪਤਾ ਕਰ ਆਈਏ। 10 ਕੁ ਵਜੇ ਆਏ ਨੇ ਤੇ ਪਤਾ ਲੈ ਚੱਲੇ ਸੀ, ਵਾਪਸੀ ਚੱਲੇ ਨੇ। ਕੋਈ 2:30-3 ਵਜੇ ਦਾ ਟਾਈਮ ਹੈ, ਇੱਥੋਂ ਗਏ ਨੇ। 4 ਕੁ ਵਜੇ ਲਗਭਗ ਖਾਈ ਉੱਥੇ ਐਕਸੀਡੈਂਟ ਹੋ ਗਿਆ। ਸਾਨੂੰ ਕੋਲ ਗਈ ਤੇ ਸਿਸਟਰ ਬਈ ਜੀਜਾ ਜੀ ਜਾ ਰਹੇ ਸੀ, ਬੱਸ ਨੂੰ ਕ੍ਰੋਸ ਕੀਤਾ। ਬੱਸ ਨੂੰ ਜਦੋਂ ਕ੍ਰੋਸ ਕੀਤਾ ਤੇ ਅੱਗੋਂ ਬਾਈਕ ਆਈ ਹੈ, ਬਾਈਕ ਦੇ ਨਾਲ ਥੋੜਾ ਟੱਚ ਹੋਇਆ ਤੇ ਹੈਂਡਲ ਡੋਲਿਆ ਤੇ ਇਹ ਸੜਕ ਵਾਲੇ ਪਾਸੇ ਡਿੱਗੇ ਨੇ ਤੇ ਬੱਸ ਬੇਕਾਬੂ ਆ ਰਹੀ ਸੀ ਤੇ ਉਹ ਬੱਸ ਉੱਪਰੋਂ ਚੜ ਗਈ।
ਇਹ ਜਿਹੜਾ ਮੋਟਰਸਾਈਕਲ ਆ ਤੁਹਾਡਾ, ਇਹ ਮੋਟਰਸਾਈਕਲ ਨਾਲ ਮੋਟਰਸਾਈਕਲ ਟਕਰਾਇਆ ਜਾਂ ਬੱਸ ਨਾਲ ਟਕਰਾਇਆ?
ਇਹ ਜੀ ਆਇਆ ਤੇ ਮਗਰੋਂ ਬਾਈਕ ਦੇ, ਇਹ ਜਦੋਂ ਯਕਦਮ ਆ ਰਿਹਾ ਸੀ ਨਾ, ਬਾਈਕ ਆਪਦੀ ਸਾਈਡ ਆ ਰਹੀ ਸੀ, ਜਦੋਂ ਬੱਸ ਨੂੰ ਕ੍ਰੋਸ ਕੀਤਾ ਇਹਨਾਂ ਨੇ, ਅੱਗੋਂ ਕੋਈ ਰਾਈਟ ਸਾਈਡ ਤੇ ਕੋਈ ਮੋਟਰਸਾਈਕਲ ਆ ਰਿਹਾ ਸੀ ਤੇ ਕੋਈ ਉਹਦੇ ਨਾਲ ਥੋੜਾ ਘਣਾ ਝਕਾਵਲਾ ਜਿਹਾ ਪਿਆ ਇਹਨਾਂ ਨੂੰ ਤੇ ਇਹ ਨਾ ਟੱਚ ਕਰਕੇ ਹੋਰ ਡਿੱਗੇ ਨੇ। ਡਿੱਗ ਪਏ ਨੇ ਜਦੋਂ, ਉਦੋਂ ਰਫਤਾਰ ਤੇ ਆ ਰਹੀ ਸੀ ਬੱਸ ਮਗਰੋਂ, ਖਾਈ ਤੋਂ ਅੱਡੇ ਤੋਂ ਚੱਲੇ ਨੇ, ਉਦੋਂ ਰਫਤਾਰ ਤੇ ਆਈ ਤੇ ਫਿਰ ਸਾਨੂੰ ਪਤਾ ਨਹੀਂ ਲੱਗਿਆ ਮੇਰੇ ਜੀਜੇ ਜੀ ਨੂੰ, ਤੇ ਉਦੋਂ ਫਿਰ ਇਹ ਬੱਸ ਉੱਤੋਂ ਮੇਰੇ ਸਿਸਟਰ ਦੇ ਚੜ ਚੁੱਕੀ ਸੀ। ਦੋਨੇ ਟਾਇਰ, ਪਹਿਲਾ ਚੜਿਆ, ਦੂਜਾ ਚੜਿਆ, ਮੌਕੇ ਤੇ ਹੀ ਖਤਮ ਹੋ ਗਏ ਸੀ।
ਯਾਨੀ ਕਿ ਜਿਹੜਾ ਐਕਸੀਡੈਂਟ ਉਹ ਬੱਸ ਨਾਲ ਹੋਇਆ?
ਹਾਂਜੀ, ਜਿਹੜਾ ਐਕਸੀਡੈਂਟ ਹੋਇਆ ਬੱਸ ਨਾਲ ਹੀ ਹੋਇਆ। ਜਿਹੜੀ ਡੈਥ ਮੇਰੀ ਸਿਸਟਰ ਦੀ ਹੋਈ ਨੇ, ਉਹ ਬੱਸ ਕਰਕੇ ਹੀ ਹੋਈ ਹੈ। ਔਰ ਇਹ ਨਹੀਂ ਉਹ ਮੋਟਰਸਾਈਕਲ ਲੱਗਣ ਵਾਲੇ, ਉਹ ਤਾਂ ਡਿੱਗਣਗੇ ਤਾਂ ਚਲੋ ਬੰਦਾ ਉੱਠ ਹੀ ਪੈਂਦਾ ਮਾੜੇ ਮੋਟੇ ਤੇ ਕੋਈ ਗੱਲ ਨਹੀਂ ਸੀ ਹੈਂ। ਔਰ ਜਿਹੜੀ ਇਹ ਮੌਤ ਹੋਈ ਹੈ ਜਾਂ ਡੈਥ ਹੋਈ ਹੈ ਸਿਸਟਰ ਮੇਰੇ ਦੀ, ਇਹ ਸਿਰਫ ਬੱਸ ਦੇ ਕਾਰਨ ਹੋਈ ਹੈ।
ਕੀ ਮੰਗ ਕੀ ਕਰਦੇ ਹੋ?
ਮੰਗ ਇਹ ਇਨਸਾਫ ਚਾਹੀਦਾ ਜੀ। ਇਹ ਗਰੀਬ ਹੈ, ਦੋ ਬੱਚੇ ਨੇ। ਇਹ ਮੇਨ ਤਾਂ ਮੁੱਢੀ ਮੇਰੇ ਸਿਸਟਰ ਹੀ ਕੰਮ ਕਰਕੇ ਘਰ ਪਾਲਦੀ ਸੀ। ਮੇਨ ਸਿਸਟਰ ਮੇਰੇ ਕੰਮ ਕਰਕੇ ਘਰ ਪਾਲਦੀ ਸੀ, ਦੋ ਬੱਚੇ ਨੇ। ਇਹ ਤਾਂ ਮੇਰੇ ਜੀਜਾ ਜੀ ਕਦੇ ਕੰਮ ਜਾਂਦੇ ਸੀ, ਕਦੇ ਨਹੀਂ ਜਾਂਦੇ ਸੀ। ਇਹ ਤਾਂ ਵਿਚਾਰਾ ਬਸ ਥੋੜਾ ਸਰੀਰ ਤੋਂ ਵੀ ਕਮਜ਼ੋਰ ਸੀ ਤੇ ਕੰਮ ਨਹੀਂ ਜਾਂਦੇ ਸੀ। ਤੇ ਮੇਨ ਸਾਡਾ ਮੁੱਦਾ ਇਹੋ ਹੀ ਸੀ, ਸਿਸਟਰ ਮੇਰੇ ਘਰ ਦੇ ਕੰਮ ਕਰਨ ਜਾਂਦੇ ਸੀ, ਉਹ ਕੰਮ ਕਰਦੇ ਸੀ ਤੇ ਬੱਚਿਆਂ ਨੂੰ ਰੋਟੀ ਖਵਾਉਂਦੇ ਸੀ।
ਹੁਣ ਤਾਂ ਫਿਰ ਬਹੁਤ ਔਖਾ ਹੋ ਗਿਆ।
ਬਹੁਤ ਔਖਾ ਹੋ ਗਿਆ ਜੀ। ਸਾਡੇ ਤੋਂ ਸਰਕਾਰ ਤੋਂ ਇਹੋ ਜਿਹੀ ਪ੍ਰਸ਼ਾਸਨ ਤੋਂ ਮੰਗ ਹੈ, ਸਾਨੂੰ ਇਨਸਾਫ ਦਿੱਤਾ ਜਾਵੇ ਤੇ ਬਹੁਤ ਧੰਨਵਾਦ ਹੈ ਪ੍ਰਸ਼ਾਸਨ ਦਾ।